ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਮੰਡੀ 'ਚ ਖਿਸਕਿਆ ਪਹਾੜ, ਮਨਾਲੀ ਕੀਰਤਪੁਰ ਚਾਰ ਮਾਰਗੀ ਤੇ ਹਜ਼ਾਰਾਂ ਵਾਹਨ ਫਸੇ, ਪੰਡੋਹ ਵਿੱਚ ਆਵਾਜਾਈ ਰੁਕੀ। ਹਿਮਾਚਲ ਪ੍ਰਦੇਸ਼ ਵਿੱਚ ਪਿਛਲੇ 24 ਘੰਟਿਆਂ ਤੋਂ ਹੋ ਰਹੀ ਭਾਰੀ ਬਾਰਿਸ਼ ਨੇ ਜਲ ਜੀਵਨ ਨੂੰ ਦੁਰਲੱਭ ਕਰ ਦਿੱਤਾ ਹੈ। ਮੰਡੀ ਦੇ ਹਨੋਗੀ ਪੁਲ ਨੇੜੇ ਚਲੋਗੀ ਵਿੱਚ ਪਹਾੜ ਦਾ ਇੱਕ ਡਿੱਗਣ ਨਾਲ ਹਾਈਵੇ ਨੁਕਸਾਨਿਆ ਗਿਆ ਹੈ। ਪਹਾੜੀ ਤੋਂ ਚਾਰ ਲੇਨ ਤੇ ਵੱਡੀਆਂ ਚਟਾਨਾਂ ਡਿੱਗ ਪਈਆਂ ਹਨ, ਜਿਨ੍ਹਾਂ ਨੂੰ ਹਟਾਉਣ ਵਿੱਚ ਬਹੁਤ ਸਮਾਂ ਲੱਗ ਸਕਦਾ ਹੈ। ਮਨਾਲੀ ਕੀਰਤਪੁਰ ਚਾਰ ਮਾਰਗ ਤੇ ਕਈ ਥਾਵਾਂ ਤੇ ਭਾਰੀ ਜ਼ਮੀਨ ਖਿਸਕ ਗਈ ਹੈ, ਜਿਸ ਕਾਰਨ ਆਵਾਜਾਈ ਪੂਰੀ ਤਰ੍ਹਾਂ ਬੰਦ ਹੈ। ਹਜ਼ਾਰਾਂ ਵਾਹਨ ਚਾਰ ਮਾਰਗੀ ਤੇ ਫਸੇ ਹੋਏ ਹਨ ਅਤੇ ਅੱਜ ਉਹਨਾਂ ਦੇ ਨਿਕਲਣ ਦੀ ਕੋਈ ਵੀ ਸੰਭਾਵਨਾ ਨਹੀਂ ਹੈ। ਐਤਵਾਰ ਰਾਤ ਤੋਂ ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਕਾਰਨ ਮੰਡੀ ਅਤੇ ਕੁੱਲੂ ਜ਼ਿਲ੍ਹੇ ਨੂੰ ਜੋੜਨ ਵਾਲਾ ਕੀਰਤਪੁਰ ਮਨਾਲੀ ਚਾਰ ਮਾਰਗੀ ਸੜਕ ਸਵੇਰੇ 3 ਵਜੇ ਦੇ ਕਰੀਬ ਕਈ ਥਾਵਾਂ ਤੇ ਜ਼ਮੀਨ ਖਿਸਕਣ ਕਾਰਨ ਬੰਦ ਹੋ ਗਈ ਹੈ। ਇਸ ਦੇ ਸੋਮਵਾਰ ਤੱਕ ਖੁੱਲ੍ਹਣ ਦੀ ਉਮੀਦ ਹੈ। ਕਾਡੀ ਕਟੋਲਾ ਬਜੋਰਾ ਸੜਕ ਵੀ ਬੰਦ ਹੈ। ਪੰਡੋਹ ਡੈਮ ਕੈਂਚੀ ਮੋੜ ਫੋਰ ਲੇਨ ਜੋਗਨੀ ਮੋੜ ਹਨੋਗੀ ਪੁਲ ਨੇੜੇ ਚਲੋਗੀ ਅਤੇ ਸ਼ਾਲਾ ਨਾਲਾ ਥਲੋਟ ਨੇੜੇ ਚਟਾਨਾਂ ਅਤੇ ਮਲਬਾ ਡਿੱਗਣ ਕਾਰਨ ਸੜਕਾਂ ਆਵਾਜਾਈ ਪੂਰੀ ਤਰ੍ਹਾਂ ਬੰਦ ਹੋ ਗਈਆਂ ਹਨ। ਲੋਕ ਨਿਰਮਾਣ ਵਿਭਾਗ ਦੀ ਮਸ਼ੀਨਰੀ ਨੇ ਸਵੇਰੇ 5 ਵਜੇ ਦੇ ਕਰੀਬ ਸੜਕ ਖੋਲ੍ਹਣ ਦਾ ਕੰਮ ਸ਼ੁਰੂ ਕਰ ਦਿੱਤਾ ਸੀ। ਜਿਵੇਂ ਹੀ ਮਸ਼ੀਨਰੀ ਦੁਪਹਿਰ ਨੂੰ ਹਨੋਗੀ ਨੇੜੇ ਸੜਕ ਖੋਲ੍ਹ ਰਹੀ ਸੀ ਤਾਂ ਪਹਾੜ ਤੋਂ ਭਾਰੀ ਚਟਾਨਾਂ ਦੁਬਾਰਾ ਡਿੱਗ ਪਈਆਂ ਹਨ, ਜਿਸ ਕਾਰਨ ਸੜਕ ਖੋਲ੍ਹਣ ਵਿੱਚ ਹੋਰ ਮੁਸ਼ਕਲਾਂ ਆਈਆਂ ਹਨ। ਇਸ ਤੋਂ ਬਾਅਦ ਚਲੋਗੀ ਅਤੇ ਸੁਰੰਗ ਦੇ ਨੇੜੇ ਕਈ ਥਾਵਾਂ ਤੇ ਜ਼ਮੀਨ ਖਿਸਕਣ ਕਾਰਨ ਸੜਕਾਂ ਖੋਲ੍ਹਣ ਵਿੱਚ ਹੋਰ ਦੇਰੀ ਹੋ ਰਹੀ ਹੈ। ਇਸ ਦੌਰਾਨ ਸ਼ਾਲਾ ਨਾਲਾ, ਓਟ, ਪਨਾਰਸ, ਟਕੋਲੀ ਅਤੇ ਨਾਗਵਾਈ ਖੇਤਰਾਂ ਵਿੱਚ ਬੱਦਲ ਫਟਣ ਕਾਰਨ ਭਾਰੀ ਨੁਕਸਾਨ ਵੀ ਹੋਇਆ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।